100 ਦੀ ਬੋਤਲ ਦੇ ਦੇ ਬਈ।
ਹਾਂ ਪੁੱਤ, ਕਿੱਧਰ ਚੱਲਿਆ?
ਬਾਪੂ, ਮੈਂ ਤਾਂ ਖੇਤ ਗੇੜਾ ਮਾਰਨ ਜਾਂਦਾ ਸੀ, ਆਪਣਾ ਮੁਨਸ਼ੀ ਉੱਥੇ ਹੀ ਘੱਲਿਆ ਸੀ ਮੈਂ।
ਅੱਛਾ।
ਆਪਣੇ ਆਏ ਸੀ ਮੁੰਡੇ, ਚੰਡੀਗੜ੍ਹ ਨਹੀਂ ਜਾਂਦਾ ਹੁੰਦਾ ਸੀ ਇਹਨਾਂ ਕੋਲੇ ਮੈਂ?
ਹਾਂਜੀ, ਹਾਂਜੀ।
ਜਦੋਂ ਪਾਸਪੋਰਟ ਦੀ ਇਨਕੁਆਇਰੀ ਸੀ।
ਹਾਂ ਪੁੱਤ।
ਉਹ ਮੁੰਡਾ ਕੋਲੇ ਰਿਹਾ ਸੀ ਮੈਂ 2 ਦਿਨ।
ਅੱਛਾ ਪੁੱਤ।
ਉਹ ਹੁਣ ਆਇਆ ਆਪਣੇ ਕੋਲੇ, ਫਿਰ ਦੇਖਣਾ ਪੈਂਦਾ ਬਾਪੂ।
ਪੁੱਤ, ਮਾੜੀ ਸੰਗਤ ਤੋਂ ਬਚ, ਨਸ਼ਾ ਪਾਣੀ ਬਾਹਲਾ ਚੱਲੀ ਜਾਂਦਾ।
ਇਹ ਤਾਂ ਬਾਪੂ ਤੇਰੀ ਗੱਲ ਸਹਿਮਤ ਆ, ਅੱਗੇ ਨਹੀਂ ਲਾਂਭਾ ਆਉਣ ਦਿੱਤਾ ਆਪਾਂ ਬਾਪੂ।
ਹਾਂ। ਇਹ ਆ ਇੱਧਰ ਮੇਰੀ ਦਾੜ੍ਹੀ ਕੰਨੀ ਦੇਖ ਲੈ, ਮਾੜਾ ਮੋਟਾ ਤੂੰ ਸੰਗਤ ਤੋਂ ਬਚ। ਦੇਖ, ਤੇਰੇ ਕੋਲ ਬਹੁਤ ਕੁਛ ਰੱਬ ਦਿੱਤਾ।
ਹਾਂ ਹਾਂ ਬਾਪੂ, ਘਾਟ ਹੀ ਨਹੀਂ ਆਉਣ ਦਿੱਤੀ ਤੂੰ ਕੋਈ।
ਹਾਂ।
ਬਾਪੂ, ਮੇਰੀ ਗੱਲ ਸੁਣ, ਇੱਕ ਮੇਰੀ ਰੀਝ ਪੁਗਾ।
ਹਾਂ ਪੁੱਤ।
ਆਪਾਂ ਐਂਪ ਲਵਾਉਣਾ ਵੱਡਾ ਟਰੈਕਟਰ ਤੇ।
ਪੁੱਤ, ਐਂਪ ਐਵੇਂ ਲੋਕਾਂ ਦੀ ਰੀਸ ਨਾ ਕਰ ਤੂੰ।
ਨਹੀਂ ਨਹੀਂ, ਆਪਣੇ ਉਹ ਦੇਖ, ਉਹਦੇ ਕੋਲੇ 1.5 ਕਿੱਲਾ ਸਾਲਾ ਉਹ ਲਵਾਈ ਬੈਠਾ, ਆਪਣੇ ਕੋਲ ਤਾਂ ਫਿਰ ਵੀ ਦੋ ਨੇ।
ਨਹੀਂ ਪੁੱਤ, ਕੋਈ ਨਾ, ਜੇ ਗੁੰਜਾਇਸ਼ ਪਈ ਲਵਾ ਦਾਂਗੇ, ਮੈਂ ਤੈਨੂੰ ਪੱਕਾ ਨਹੀਂ ਕਹਿਣਾ ਪੁੱਤ।
ਚੱਲ ਠੀਕ ਆ ਬਾਪੂ।
ਜੇ ਗੁੰਜਾਇਸ਼ ਪਰ ਤੈਂ ਐਂਪ ਤੈਂ ਲਵਾਉਣਾ ਹੈਗਾ।
ਹਾਂ, ਕੋਈ ਨਹੀਂ। ਆ ਹੁਣ ਆਪਣੀ ਕਣਕ ਵੱਢੀ, ਆਪਣਾ ਲੈਣਾ ਦੇਣਾ ਕਲੀਅਰ ਕਰਕੇ ਫਿਰ
ਸਾਰਾ ਕੁਝ ਤੈਂ ਦੇਖਣਾ ਪੁੱਤ।
ਠੀਕ ਆ।
ਵੀ ਆਪਾਂ ਨੂੰ ਬਚਦਾ ਹੈ, ਨਾ ਬਚਦਾ ਹੈ। ਦੇਖ, ਮੈਂ ਤਾਂ ਹੁਣ ਤੱਕ ਪੁਗਾਤੀ।
ਠੀਕ ਆ, ਠੀਕ ਆ ਬਾਪੂ।
ਹੁਣ ਤੈਂ 2 ਕਿੱਲੇ ਆਪਣੇ ਕੋਲੇ ਰੱਖਣੇ ਆ, ਐਂਪ ਤੇ ਲਾਉਣੇ ਆ, ਚਾਹੇ ਰੱਖਣੇ ਆ, ਉਹ ਤੇਰੀ ਜ਼ਰੂਰਤ ਹੈ। 1.5 ਕਿੱਲਿਆਂ ਦੇ ਮਗਰ ਰੀਸ ਨਾ ਕਰ ਪੁੱਤ ਬਣ ਕੇ।
ਠੀਕ ਆ, ਠੀਕ ਆ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਠੀਕ ਆ ਬਾਪੂ।
ਕਿਰਤ ਕਰ।
ਚੱਲ ਚੰਗਾ ਬਾਪੂ, ਮੈਂ ਖੇਤ ਜਾਣਾ, ਮਿਲਦੇ ਆਪਾਂ ਫਿਰ।
ਕੋਈ ਨਾ।
ਚਲ ਸਿੰਦੇ ਨੂੰ ਫੋਨ ਲਾਈਏ। ਹਰਲੇ, ਆ ਯਾਰ ਮਾੜਾ ਜਿਹਾ, ਮੈਂ ਆਉਂਦਾ ਸੀ ਤੁਰਿਆ ਤੇਰੇ ਕੰਨੀ ਯਾਰ। ਆ ਵੀਰ ਬਣਾ ਯਾਰ, ਤੇਰੇ ਨਾਲ ਦਿਲ ਦੀ ਗੱਲ ਕਰਨੀ ਆ ਕੋਈ। ਆਈਂ, ਆਈਂ ਯਾਰ, ਆਈਂ ਭਰਾ ਬਣਾ ਮੇਰੇ। ਕਿਵੇਂ ਹਰਲੇ? ਆ ਗਿਆ ਹਰਲੇ? ਪੁੱਛ ਨਾ ਯਾਰ, ਬੜਾ ਦੁਖੀ ਆ ਮੈਂ ਯਾਰ।
ਕੀ ਹੋ ਗਿਆ?
ਯਾਰ ਬੁੜਾ ਇਹ ਸਾਲ 3 ਸਾਲ ਹੋ ਗਏ ਲਾਰਾ ਲਾਉਂਦੇ ਨੂੰ, ਐਂਪ ਲਵਾ ਲੂੰ, ਐਂਪ ਲਵਾ ਲੂੰ।
ਲਵਾ ਕੇ ਨੀ ਦਿੱਤੇ ਬਾਪੂ ਨੇ?
ਲਵਾਵੇ, ਮੈਂ ਤਾਂ ਬਈ ਯਾਰ ਐਤਕੀਂ ਲਵਾਉਣੀ ਲਵਾਉਣੀ।
ਬਾਪੂ ਨਾਲ ਫਿਰ ਕਰ ਰਾਇ ਫਿਰ ਬਾਪੂ ਨਾਲ।
ਮੈਂ ਤਾਂ ਬਾਪੂ ਨੂੰ ਕਹਿ ਤਾ ਇੱਕ ਵਾਰੀ, ਮੇਰੀ ਗੱਲ ਸੁਣ ਲੈ, ਚੰਡੀਗੜ੍ਹ ਆਇਆ ਆਪਣੇ ਯਾਰ ਮਿੱਤਰ ਮੋਟਰ ਤੇ।
ਅੱਛਾ।
ਮੁਨਸ਼ੀ ਨੂੰ ਮੈਂ ਸਮਾਨ ਲੈ ਕੇ ਘੱਲਿਆ, ਆਪਾਂ ਚੱਲਦੇ ਆਂ।
ਚੱਲਦੇ ਆਂ ਫਿਰ ਆਪਾਂ ਫਿਰ ਮੋਟਰ ਤੇ।
ਚੱਲਦੇ ਆਂ ਫਿਰ। ਤੈਨੂੰ ਮੈਂ ਦਿਲ ਦੀ ਗੱਲ ਦੱਸਤੀ, ਕੁਛ ਮਰਜ਼ੀ ਹੋ ਜੇ, ਐਤਕੀਂ ਐਂਪ ਲਵਾਉਣੀ ਲਵਾਉਣੀ ਆ। ਬਥੇਰਾ ਵਾਹ ਲਿਆ, ਬਥੇਰਾ ਵਾਹ ਲਿਆ ਬਿਨਾਂ ਗਾਣਿਆਂ ਤੋਂ।
ਬਾਪੂ ਨੂੰ ਕਹਿ ਦੇ ਕਿ ਵੀ ਮੈਂ ਤਾਂ ਫੀਸ ਭਰਨੀ ਹੈ ਕਿ ਮੁੜ ਕੇ ਐਂਪ ਲਵਾ
ਬਾਪੂ ਕਿੱਥੇ, ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਨਾਲ ਜਾਂਦਾ ਆ ਯੂਨੀਵਰਸਿਟੀ, ਉੱਥੇ ਭਰ ਕੇ ਆਉਂਦਾ, ਨਹੀਂ ਤਾਂ ਮੈਂ ਕਿੱਥੇ ਦਾ ਲਵਾ ਲੈਂਦਾ।
ਬਾਪੂ ਨੂੰ ਕਹਿ ਦੇ ਕਿ ਲੋੜ ਹੀ ਨਹੀਂ ਕਿ ਹੁਣ ਤੇਰੀ ਕਿ ਉੱਥੇ।
ਕਿੱਥੇ, ਤੈਨੂੰ ਪਤਾ ਤਾਂ ਹੈ ਅੜਬਾ ਯਾਰ ਬਾਹਲਾ।
ਅੱਗੇ ਕਿ ਤੇਰੇ ਸਾਈਨ ਹੁੰਦੇ ਸੀ ਕਿ ਹੁਣ ਤਾਂ ਕਿ ਤੇਰੇ ਸਾਈਨ ਨਹੀਂ ਹੋਣੇ ਕਿ।
ਤੈਨੂੰ ਪਤਾ ਤਾਂ ਉਹਦਾ ਅੜਬ ਬਾਹਲਾ, ਉੱਥੇ ਜਾ ਕੇ ਆਪ ਦੇ ਕੇ ਆਉਂਦਾ। ਇੱਕ ਸਾਡਾ ਜਿਹੜਾ ਹੈਗਾ ਵਾ ਉੱਥੇ ਫਿਜ਼ੀਕਲ ਮਾਸਟਰ ਆ, ਉਹਨਾਂ ਲਿਹਾਜ਼ ਪਾਈ ਬੈਠਾ ਇਹ।
ਅੱਛਾ।
ਓਏ ਹੋਰ ਬਹਿਣੀ ਉੱਠਣੀ ਕਰਕੇ ਬਾਹਲਾ ਪੰਗਾ ਪੈਂਦਾ, ਐਂਪ ਤਾਂ ਮੈਂ ਦੋ ਬਣਾ ਦਿੰਦਾ ਫੀਸਾਂ ਚੋਂ, ਬਾਹਲਾ ਫਰਕ ਪੈਂਦਾ। ਚੱਲ ਹੁਣ ਆਪਾਂ ਮੋਟਰ ਤੇ ਚੱਲਦੇ
ਚੱਲ ਆ ਜਾ ਫਿਰ ਮੋਟਰ ਤੇ ਚੱਲੀਏ, ਫਿਰ ਆਪਾਂ ਉੱਥੇ ਕਰਦੇ ਆ ਰਾਇ ਕੋਈ, ਆ ਜਾ।
ਹੋਰ, ਹੋਰ।
ਉੱਥੇ ਲਾਉਣਾ ਜਾ ਕੇ ਕੋਈ ਜੁਗਾੜ ਕੋਈ।
ਲਾਉਣਾ ਹੀ ਪਊਗਾ, 3 ਸਾਲ ਹੋ ਗਏ।
ਟੈਨਸ਼ਨ ਨਾ ਲੈ ਯਾਰ, ਸਾਰਾ ਪ੍ਰਬੰਧ ਹੜ ਲੈ ਉੱਥੇ। ਮੈਂ ਕਿਹਾ ਕੋਈ ਗੱਲ ਹੀ ਨਹੀਂ ਹੈਗੀ ਥੋੜੀ, ਆਪਣਾ ਬੰਦਾ ਯਾਰ। ਉਹ ਕਿਵੇਂ ਆ ਮੁਨਸ਼ੀ?
ਠੀਕ ਹੈ, ਠੀਕ ਹੈ ਜੀ।
ਉਹ ਸੈੱਟ ਆ?
ਹਾਂ, ਵਧੀਆ ਵਧੀਆ।
ਤੈਨੂੰ ਕੰਮ ਕਿਹਾ ਸੀ ਇੱਕ ਮੁਨਸ਼ੀ।
ਕਰਤਾ ਜੀ।
ਕਰਤਾ ਓਕੇ ਕੰਮ?
ਓਕੇ ਜੀ।
ਮੈਂ ਤੈਨੂੰ ਗੱਲ ਦੱਸਦਾ, ਬੰਦਿਆਂ ਕੋਲੇ ਮੈਂ ਰਹਿੰਦਾ ਰਿਹਾ ਉੱਥੇ ਦੋ ਦੋ ਤਿੰਨ ਤਿੰਨ ਦਿਨ, ਬੰਦਿਆਂ ਦੀ ਸੇਵਾ 'ਚ ਕਸਰ ਨਾ ਰਹੇ ਕੋਈ।
ਨਹੀਂ ਜੀ।
ਪੈਸੇ ਟਕੇ ਦਾ ਮੈਨੂੰ ਦੱਸ ਦੀਂ।
ਕੋਈ ਨਹੀਂ।
ਠੀਕ ਆ ਨਾ? ਤੈਨੂੰ ਜਦੋਂ ਫੋਨ ਮਾਰਿਆ ਕਰੂੰ, ਪੜਕ ਦੇਣੇ ਵੱਜਿਆ ਕਰੀਂ, ਆਪਣਾ ਖਾਤਾ ਚੱਲਦਾ ਉੱਥੇ।
ਠੀਕ ਹੈ ਜੀ।
ਠੀਕ ਆ ਨਾ?
ਠੀਕ ਹੈ ਜੀ।
ਬਾਕੀ ਜਿਹੜੀ ਤੇਰੀ ਵਾਧ ਘਾਟ ਆ, ਉਹ ਮੈਨੂੰ ਦੱਸ ਦੀਂ।
ਠੀਕ ਹੈ, ਮੈਂ ਲੈ ਆਇਆ ਜੀ।
ਲੈ ਆਇਆ?
ਹਾਂਜੀ।
ਚੱਲ ਤੂੰ ਕੋਈ ਨਹੀਂ, ਲਾ, ਆਪਣਾ ਉਹ ਮੁੰਡਾ ਆਉਂਦਾ।
ਅੱਛਾ, ਠੀਕ ਹੈ।
ਆ ਗਏ। ਵਾਹ ਓਏ ਯਾਰ, ਆ ਹੀ ਗਿਆ ਹੈ, ਬੜਾ ਹਨੇਰਾ ਕਰਤਾ ਯਾਰ।
ਹਨੇਰਾ ਯਾਰ ਹੋ ਗਿਆ।
ਹੋਰ ਯਾਰ, ਭੈਣ ਚੋ ਬੜਾ ਟਾਈਮ ਯਾਰ।
ਕਿਵੇਂ ਆ?
ਹੋਰ ਜਮਾ ਸੈੱਟ ਆ?
ਜੱਫੀ ਜੀ ਪਾ ਲਿਆ ਕਰੋ ਮਾੜੀ
ਘੁੱਟ। ਵਧੀਆ, ਵਧੀਆ, ਵਧੀਆ।
ਬੜਾ ਹਨੇਰਾ ਬੜਾ ਹੋ ਗਿਆ, ਇੱਕ ਤਾਂ ਮੱਛਰ ਬੜਾ ਕੰਮ ਖਰਾਬ ਕਰਦਾ ਯਾਰ।
ਹਨੇਰਾ ਯਾਰ।
ਜਾ ਤੂੰ ਬੈਠ ਯਾਰ। ਮੁਨਸ਼ੀ ਆ ਗਿਆ
ਬਾਈ ਜੀ, ਕੀ ਹਾਲ ਆ?
ਓਏ ਬਾਹਲੀਆਂ ਗੰਢਾਂ ਰੱਖੇ ਯਾਰ, ਹੋਰ ਟਾਈਮ ਯਾਰ। ਤੂੰ ਬੈਠ, ਕੋਈ ਨਹੀਂ।
ਕੋਈ ਗੱਲ ਨਹੀਂ, ਬਹਿਣੇ। ਹੋ ਤੂੰ ਦੱਸ, ਕੰਮ ਕਾਰ ਕਿਵੇਂ ਆ?
ਜਮਾ ਤੇਰੇ
ਘਰ ਪਰਿਵਾਰ ਦੱਸ ਕਿਵੇਂ ਆ? ਸਾਰੇ ਠੀਕ ਆ? ਜਮਾ ਓਕੇ ਆ?
ਚੜ੍ਹਦੀ ਕਲਾ ਵਾਹਿਗੁਰੂ ਦੀ। ਤੂੰ ਬੈਠ, ਕੋਈ ਨਹੀਂ।
ਬਹਿਣੇ, ਕੋਈ ਨਾ, ਕੋਈ ਨਾ।
ਬੜੀ ਬੜੀ ਸੇਵਾ ਕਰੀ ਹੁਣ ਤੂੰ, ਸਾਨੂੰ ਸੇਵਾ ਦਾ ਮੌਕਾ ਦੇ।
ਕੋਈ ਗੱਲ।
ਮੁਨਸ਼ੀ, ਕੱਢ ਆਪਣੀ ਰੂੜੀ ਮਾਰਕਾ।
ਓਏ ਹੋਰ ਬਾਈ, ਕੀ ਹਾਲ ਚਾਲ ਆ? ਤੂੜੀ ਤਾੜੀ ਬਣਾ ਲਈ? ਨਿਬੜ ਗਿਆ ਬੁੱਢਾ ਬਾਈ?
ਹਾਂ, ਵਧੀਆ
ਵਧੀਆ, ਵਧੀਆ।
ਆਹ ਕੱਢੀ ਆ ਤਾਏ ਨੇ, ਅੰਗਰੇਜ਼ੀ ਦਾਰੂ ਪੀਂਦਾ ਸੀ ਰੋਜ਼ ਹੀ, ਹੁਣ ਇਹਦਾ ਮਾਰ ਕੇ ਦੇਖ।
ਇਹ ਪੀਤੀ ਨਹੀਂ ਕਦੇ ਯਾਰ।
ਉਹ ਤੂੰ ਲਾ ਕੇ ਤਾਂ ਦੇਖ।
ਉਹ ਯਾਰ ਨਹੀਂ, ਪੀਤੀ ਨਹੀਂ ਕਦੇ ਉਹ ਯਾਰ, ਫਿਰ ਤੂੰ ਆਪਦੇ ਹੱਥ ਨਹੀਂ ਪਾ ਦੇ, ਥੋੜੀ ਜਿਹੀ ਪਾ ਦੇ।
ਉਹ ਤੂੰ ਲਾ ਕੇ ਤਾਂ
ਲਾ ਕੇ।
ਤੁਸੀਂ ਕਦੇ, ਉਹ ਯਾਰ, ਇਹ ਪੀਤੀ ਨਹੀਂ ਕਦੇ ਆਪਾਂ ਦੇਸੀ।
ਉਹ ਨਹੀਂ, ਤੈਨੂੰ ਮੈਂ ਦੱਸੀ ਤਾਂ, ਆਪਾਂ ਅੰਗਰੇਜ਼ੀ ਦਾ ਰੋਜ਼ ਹੀ ਪੀਂਦੇ ਹੋ ਤੁਸੀਂ।
ਅੰਗਰੇਜ਼ੀ ਤਾਂ ਪੀਣੀ ਆ ਹੁਣ।
ਹਾਂ, ਹੁਣ ਤੂੰ ਇਹਦਾ ਟੇਸਟ ਦੇਖ।
ਉੱਥੇ ਵੀ ਚੰਡੀਗੜ੍ਹ ਪੀਂਦੇ ਰਹੇ ਆਪਾਂ ਇਕੱਠੇ।
ਉਹੀ ਤਾਂ ਤੈਨੂੰ ਮੈਂ ਦੱਸੀ, ਭੁਪਿੰਦਰ ਵਾਲੀ ਗੱਲ ਤੈਨੂੰ ਮੈਂ ਦੱਸੀ ਤਾਂ ਜਾਂਦਾ, ਪਾ ਪਾਣੀ।
ਪਾਣੀ ਤਾਂ ਪਾ ਦੇ ਥੋੜਾ।
ਆਪਣੇ ਤਾਂ ਇਹੀ ਚੱਲਦੀ ਹੈ ਜੀ।
ਤੈਨੂੰ ਦੱਸੀ ਤਾਂ
ਇਹੀ ਚੱਲਦੀ ਆ ਪਿੰਡਾਂ 'ਚ ਫਿਰ ਤੁਹਾਡੇ ਚੱਲਦੀ ਆ ਨਾ ਬਾਈ ਯਾਰ, ਸਾਡੇ ਹੁਣ ਸ਼ਹਿਰ 'ਚ ਕਿੱਥੇ ਚੱਲਦੀ ਆ ਇਹ?
ਆਪਣਾ ਜਦੋਂ ਮਰਜ਼ੀ ਆ ਜੀਂ, ਰੂੜੀ ਮਾਰ ਕੇ ਮਿਲੂ ਤੈਨੂੰ।
ਤੈਨੂੰ ਪਤਾ ਉੱਥੇ ਤਾਂ ਬੱਤੀਆਂ ਤੋਂ ਉਹਦੀ ਕਹਿੰਦੇ ਨੇ ਸਾਈਡ ਤੇ ਲਾ ਲਾ।
ਹਾਂ, ਸਹੀ ਗੱਲ ਬਾਈ।
ਉਹ ਤੈਨੂੰ ਪਤਾ ਹੀ ਆ ਫਿਰ ਭੁਪਿੰਦਰ ਨੇ। ਕੋਈ ਚੱਕਰ ਨਹੀਂ।
ਨਹੀਂ, ਤੁਸੀਂ ਲਾਓ।
ਕਿਵੇਂ ਫਿਰ ਡੈਕ ਡੁੱਕ ਲਵਾ ਲਿਆ ਟਰੈਕਟਰ ਤੇ?
ਟਰੈਕਟਰ ਕਿੱਥੇ ਭੈਣਾ, 735 ਟਰੈਕਟਰ ਆ, ਮੈਂ ਤਾਂ ਬੁੜੇ ਮੂਹਰੇ, ਮੈਂ ਤਾਂ 3 ਸਾਲ ਹੋ ਗਏ ਲਾਰੇ ਲਾਉਂਦੇ ਨੂੰ।
ਹਾਂ।
ਮੈਨੂੰ ਤਾਂ ਐ ਸੀ ਯੂਨੀਵਰਸਿਟੀ, ਮੈਂ ਤਾਂ ਇਸ ਹਾਲਾਤ ਨੂੰ ਲੱਗਿਆ ਸੀ ਵੀ ਫੀਸ ਫੂਸ ਤੋਂ ਇੱਧਰ ਉੱਧਰ ਕਰਕੇ ਐਂਪ ਬਣਾ ਲਾਂਗੇ।
ਹਾਂ।
ਉੱਧਰ ਭੈਣ ਨਾਲ ਫਿਜ਼ਿਕ ਵਾਲੇ ਮਾਸਟਰ ਨਾਲ ਪਾ ਬੈਠਾ ਬੁੜਾ ਆੜੀ। ਉਹਦਾ ਫੀਸ ਹੱਥੋਂ ਹੱਥੀ ਦੇ ਕੇ ਆਉਂਦਾ, ਹੁਣ ਮੈਂ ਰਹਿ ਗਿਆ ਗੋਡਿਆਂ 'ਚ।
ਨਹੀਂ, ਬੁੜੇ ਨੂੰ ਵੜਿਆ ਵੜੂ ਕੇ। 735 ਟਰੈਕਟਰ ਦਾ ਜ਼ਮਾਨਾ ਕਿੱਥੇ ਆਉਂਦਾ? ਰੋਟਾਵੇਟਰ, ਸੁਪਰ ਸੀਡਰ, ਤੂੰ ਵੱਡਾ ਟਰੈਕਟਰ ਲੈ।
ਉਹੀ ਤਾਂ ਗੱਲ ਆ, ਹੁਣ ਯਾਰ ਸਾਰਾ ਕੰਮ ਕਰਨਾ ਪੈਂਦਾ, ਤੂੜੀ
ਪੰਪ ਲਵਾ, ਗਾਣੇ ਗੂਣੇ।
ਉਹੀ ਤਾਂ ਆ, ਦੇਖ ਲੈ ਯਾਰ, ਤੂੰ ਬਾਹਲੀ ਗੱਲ ਦੂਰ ਦੀ ਛੱਡ। ਹੁਣ ਮੇਰੇ ਤਾਏ ਵਾਲੇ ਸ਼ੋਰ ਦੇ ਲਾ ਲਾ, ਆਪਣੇ ਕੋਲ ਤਾਂ ਫਿਰ ਵੀ 2 ਕਿੱਲੇ ਆ, ਉਹਦੇ ਕੋਲ 1.5 ਕਿੱਲਾ। ਅਗਲਾ ਐਨ ਬਣਾਈ ਫਿਰਦਾ, ਨਿਊ ਹਾਲੈਂਡ ਟਰੈਕਟਰ ਆ, ਭੈਣ ਚੋ।
ਚੜ੍ਹਾਈ ਆ ਫਿਰ ਉਹਦੀ।
ਪਿੰਡ 'ਚ ਗੱਲਾਂ।
ਤਿਆਰ ਕਰਾਇਆ ਵਾ ਟਰੈਕਟਰ ਉਹਦਾ।
ਬੁੜਾ ਹੁਣ ਮੰਨਦਾ ਨਹੀਂ, ਕੀ ਕਰੀਏ?
ਹਾਂ ਬਈ।
ਤੂੰ ਵੀ ਵੜਿਆ ਵੜੂ ਕੇ ਬੁੜੇ ਨੂੰ।
ਆ ਮੁਨਸ਼ੀ ਆ, ਇਹ ਆਪਣਾ ਬੰਦਾ ਯਾਰ।
ਠੀਕ ਹੈ। ਹੋਰ ਬਾਈ, ਕੀ ਹਾਲ ਆ?
ਖੇਤੀ ਖੁੱਤੀ ਦੀ।
ਅੱਛਾ।
ਇਹਦੇ ਨਾਲ ਮੈਂ ਸਾਰੀ ਗੱਲ ਸ਼ੇਅਰ ਕਰ ਲੈਣਾ। ਹੁਣ ਇਹਨੂੰ ਕਿਹਾ ਪਿਆ ਵੀ ਬੁੜੇ ਨੂੰ ਬੜਿਆ ਗੱਲਾਂ ਬਾਤਾਂ ਚ।
ਬੁੜਾ ਇੱਥੇ ਤਾਂ ਨਹੀਂ ਆਉਂਦਾ ਹੁੰਦਾ?
ਉਹਦਾ ਪਤਾ ਕੋਈ ਨਹੀਂ, ਆ ਗਿਆ, ਉਹਨੂੰ ਦੱਸਿਆ ਹੋਇਆ ਵੀ ਆਉਂਦੇ ਆ ਮੁੰਡੇ, ਐ ਨਹੀਂ ਕੋਈ ਚੱਕਰ ਆਪਾਂ ਨੂੰ।
ਠੀਕ ਆ। ਉਹਨੇ ਕਿਹਾ ਸੀ ਚੰਡੀਗੜ੍ਹ ਤੋਂ ਮੁੰਡਾ ਲਿਆਉਣਾ।
ਉਹ ਨਹੀਂ।
ਸਾਲੇ ਉਹੀ ਕੰਮ ਕੱਢ ਲਿਆ ਤੁਸੀਂ ਓਏ।
ਉਹ ਬਾਪੂ ਆ ਗਿਆ ਤੂੰ? ਮੈਂ ਤੈਨੂੰ ਦੱਸਿਆ ਸੀ ਮੁੰਡੇ ਨੇ ਆਉਣਾ, ਆਹ ਮੁੰਡਾ ਹੈਗਾ ਆਪਣਾ।
ਯਾਰ ਮੁੰਡੇ ਨੇ ਤਾਂ ਆਉਣਾ ਸੀ, ਤੁਸੀਂ ਇਹ ਕੀ ਉਹ ਕਰਿਆਗਾ? ਤੁਸੀਂ ਮਾੜਾ ਮੋਟਾ ਸੋਚਿਆ ਕਰੋ ਯਾਰ, ਇੱਧਰ ਮਾੜਾ ਮੋਟਾ।
ਬਾਪੂ।
ਪੈਗ ਪੁੱਗ ਲਾ ਕੇ ਹਲਕਾ ਫੁਲਕਾ ਫੁਲਕਾ ਲਾ ਕੇ ਆ ਜਾਓ, ਰੋਟੀ ਘਰੇ ਤਿਆਰ ਐ, ਐਵੇਂ ਨਾ ਢਾਬੇ ਢੂਬਿਆਂ ਤੇ ਖਰਚ ਕਰੀ ਜਾਇਓ।
ਹਾਂ, ਹਾਂ ਬਾਪੂ। ਬਾਪੂ, ਤੇਰੇ ਪਿੱਛੇ
ਪੁੱਤ, ਤੈਨੂੰ ਪਤਾ ਹੀ ਆ ਆਪਣੇ ਘਰ ਬਾਰੇ।
ਤੈਨੂੰ ਮੈਂ ਦੱਸਤਾ, ਤੇਰੇ ਪਿੱਛੇ ਕੋਈ ਨਹੀਂ, ਕੋਈ।
ਤੇ ਗੋਡੇ ਦੁਖੀ ਜਾਂਦੇ ਆ। ਤੇਰੇ ਰੱਖਣ ਦਾ ਹੀ ਆ ਪੁੱਤ ਮੈਂ।
ਨਾ, ਨਾ, ਮੈਂ ਕਿਹਾ ਤੇਰੇ
ਦੇਖੀਂ ਪੁੱਤ ਬਣ ਕੇ ਕਿਤੇ ਪੈਪ ਨਾ ਜੁੜ ਜੇ।
ਨਹੀਂ, ਆ ਗਏ ਜੀ, ਆ ਗਏ, ਘਰੇ
ਤੇਰੇ ਪਿੱਛੇ ਆ ਗਏ, ਚੱਲ। ਮੇਰੀ ਗੱਲ ਸੁਣੋ ਮਾਸੀ, ਬਾਅਦ ਲਾ ਪਾਓ ਬਾਈ, ਜਿਹਨੇ ਜਿਹਨੇ ਪਾਉਣੀ ਆ।
ਨਹੀਂ, ਬਸ ਬਾਈ ਯਾਰ, ਬਾਈ।
ਨਹੀਂ, ਮੇਰੀ ਗੱਲ ਸੁਣ ਮੁੰਸ਼ੀ, ਮੇਰੀ ਗੱਲ ਸੁਣ, ਬੋਤਲ ਪਾ ਲਾ ਨਾਲ, ਰੋਟੀ ਖਾ ਕੇ ਲਾਵਾਂਗੇ ਹਲਕਾ ਫੁਲਕਾ, ਭਾਂਡੇ ਸਾਂਭ ਦੇ। ਹੁਣ ਚੱਲ ਆਪਾਂ ਜੱਗਿਆ ਚੱਲਦੇ ਆ ਫਿਰ ਘਰੇ, ਘਰੇ ਖਾਵਾਂਗੇ ਰੋਟੀ ਰਾਟੀ। ਕਿ ਨਹੀਂ ਹੀਰਾ?
ਹਾਂ ਬਈ।
ਚਲੋ ਆ ਜਾਓ ਫਿਰ।
ਹਾਂ। ਇੱਥੇ ਕੀ ਕਰਨਾ ਸੀ ਆ ਕੇ, ਅੱਜ ਤਾਂ ਉੱਥੇ ਹੀ ਠੀਕ ਸੀ। ਭੈਣਾ ਮੁੜਕੋ ਮੁੜਕੀ ਹੋਏ ਪਏ ਆ, ਉਧਰੋਂ ਰੱਬ ਨਹੀਂ ਖਹਿੜਾ ਛੱਡਦਾ, ਬਸ ਪੁੱਛ ਹੀ ਨਾ, ਬੁਰਾ ਹਾਲ ਹੀ ਆ।
ਪੁੱਤ ਬਣ ਕੇ ਸਮਾਰ ਕੇ ਦੱਬ ਦੇ, ਮੀਂਹ ਦਾ ਮੌਸਮ ਦਾ ਪਤਾ ਨਹੀਂ ਹੈਗਾ ਕੋਈ ਕਦੋਂ ਆ ਜੇ, ਇਹਨੂੰ ਸਮਾਰ ਕੇ ਦੱਬ ਦੇ, ਮਿਹਨਤ ਦੀ ਕਮਾਈ ਆ ਸਾਰੀ ਇਹ।
ਕਿਵੇਂ ਆ ਬਾਪੂ?
ਠੀਕ ਹੈ ਪੁੱਤ, ਠੀਕ ਹੈ।
ਤੂੰ ਵੀ ਨਾਲ ਹੈ ਫਿਰ ਰਾਤ?
ਹਾਂ, ਸੂ ਪਈ ਰਾਤ, ਸੂ ਪਈ।
ਮੈਨੂੰ ਨਹੀਂ ਪਤਾ ਲੱਗਿਆ।
ਠੀਕ ਆ, ਸਾਰਾ ਸੁਣਦੇ ਹੀ ਰਹਿੰਦੇ ਆ, ਤੁਸੀਂ ਮਾੜਾ ਮੋਟਾ ਗੌਰ ਵੀ ਰੱਖਿਆ ਕਰੋ ਮਾਲ ਪਸ਼ੂ ਦਾ।
ਕੋਈ ਨਹੀਂ, ਕੋਈ ਨਹੀਂ।
ਹਾਂ, ਹਾਂ, ਹਾਂ। ਫੀਡ ਪੁੱਤ ਤੈਂ ਪਾਉਣੀ ਹੈ ਜੀ?
ਫੀਡ ਤਾਂ ਪਾ ਦੂੰਗਾ, ਤੂੰ ਟਰੈਕਟਰ ਤੇ ਤਾਂ ਲਵਾ ਕੇ
ਉਹ ਕੰਜਰ ਦਾ ਗਾਈ ਸੂਈ ਐ, ਤੂੰ ਇਹਨੂੰ ਸਾਂਭ ਲੈ, ਫੀਡ ਫੂਡ ਪਾ ਲੈ, ਚਾਰ ਪੈਸੇ ਤੈਨੂੰ ਦੇਊਗੀ।
ਤੇ ਪੈਸੇ ਫੇਰ ਹੀ ਜੇ ਫਾਇਦਾ।
ਫਿਰ ਐਂਪ ਕਾਹਦਾ ਲੱਗੂਗਾ, ਡੈਕ ਕਾਹਦਾ ਲੱਗੂਗਾ ਪੁੱਤ, ਐਨੂੰ ਦੱਸ ਦੇ।
ਨਹੀਂ, ਨਹੀਂ, ਆਹ ਗੱਲ ਤੇਰੀ ਗਲਤ ਆ, ਤੂੰ 3 ਸਾਲ ਹੋ ਗਏ ਤੈਨੂੰ ਲਾ।
ਨਹੀਂ, ਨਹੀਂ, 3 ਸਾਲ ਨਹੀਂ ਹੋਏ, ਦੇਖ ਬੈੜ ਸੂਈ ਆ, ਚੰਗਾ ਤੇਰਾ ਸਾਰਾ ਪ੍ਰੋਗਰਾਮ ਤੇਰਾ ਠੀਕ ਹੈਗਾ। ਤੂੰ ਐਂਪ ਤੋਂ ਲੈਣਾ ਕੀ, ਆਪਾਂ ਨੇ 1.5 ਲੱਖ ਦਾ ਗਾਈਆਂ ਤੇਰੀ।
ਨਾ ਯਾਰ, ਮੈਂ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦਾ।
ਤੇਰੀ ਮਰਜ਼ੀ ਪੁੱਤ, ਇਹਨੂੰ ਸਾਂਭ, ਫੀਡ ਫੂਡ ਪਾ।
Received 49 rupees on Google Pay for Business.
ਕਿੱਧਰ ਚੱਲਿਆ?
ਮੈਂ ਕਿਹਾ ਆ ਗਿਆ ਮੈਂ। ਉਹ ਆਪਣੇ ਗਵਾਂਢੀ ਨੇ ਹੈਗੇ 370 ਕੇ।
ਹਾਂ।
ਉਹਦਾ ਥੋੜਾ ਜਿਹਾ ਬਾਹਣ ਸੀ ਬਾਹਰ।
ਉਹ ਗਵਾਂਢੀ ਗਮੂੰਢੀ ਤੇਰੇ ਕੋਈ ਕੰਮ ਨਹੀਂ ਆਉਂਦਾ।
ਕੋਈ ਨਹੀਂ, ਬਾਹਰ ਹੀ ਹੈ ਗਵਾਂਢ।
ਨਹੀਂ, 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 ਤੂੰ ਆਪਦਾ ਸਮਝ ਮਾੜਾ ਮੋਟਾ।
ਕੋਈ ਨਹੀਂ, ਕੋਈ ਨਹੀਂ।
ਹਾਂ, ਹਾਂ, ਹਾਂ।
ਫਿਰ ਵੇਲੇ ਕੁਵੇਲੇ ਹਾਕ ਮਾਰਨੀ ਪੈ ਜਾਂਦੀ ਆ।
ਕੋਈ ਨਹੀਂ ਕੰਮ ਆਉਂਦਾ।
ਚੱਲ ਮੈਂ ਕੋਈ ਨਾ, ਹਲ ਦੇਖਿਆ, ਮਾਲ ਕੱਢਣੀ ਸੀ ਬਾਹਰ। ਚੱਲ ਮੈਂ ਜਾ ਆਵਾਂ, ਮਾੜਾ ਜਿਹਾ ਆਉਣਾ।
ਕਿੱਥੇ ਭੈਣ ਦੁਖੀ ਰੱਖ ਲਿਆ ਬੁੜਾ ਵੀ ਸਾਡਾ, ਕਿੱਥੇ ਪੰਗਾ ਲੈ ਲਿਆ। ਲਾਈਏ ਗੱਗੀ ਨੂੰ ਫੋਨ, ਐ ਕਿੱਥੇ ਬਣਦੀ ਐ ਗੱਲ। ਹੋਰ ਕਿਵੇਂ ਆ ਗੱਗੀ, ਕੀ ਹਾਲ ਆ ਬਾਈ? ਬਸ ਠੀਕ ਕਾਹਦੇ, ਪਤਾ ਹੀ ਆ ਤੈਨੂੰ। ਆਉਣਾ ਯਾਰ, ਮੈਂ ਇੱਥੇ ਆਉਣਾ ਤੇਰੇ ਕੋਲੇ ਕੱਲ੍ਹ ਸਵੇਰ ਚ। ਇੱਥੇ ਤਾਂ ਖਾਣ ਪੀਣ ਨੂੰ ਤਾਂ ਲੋਟ ਸੀ, ਇੱਥੇ ਤੈਨੂੰ ਪਤਾ ਹੀ ਆ ਬੁੜੇ ਦਾ ਯਾਰ। ਚੱਲ ਮੈਂ ਕੋਈ ਨਹੀਂ ਆਉਣਾ ਤੇਰੇ ਕੰਨੀ ਨੂੰ।
ਕਿਵੇਂ ਮੋਤੀ, ਕੰਮ ਨਿਬੇੜ ਲਿਆ?
ਹਾਂ ਹਾਂ ਬਾਈ, ਨਿਬੇੜ ਲਿਆ।
ਹੋਰ ਠੀਕ ਠਾਕ ਆ ਸਾਰਾ?
ਹਾਂ, ਸਭ ਠੀਕ ਆ ਜੀ।
ਫਸਲ ਬਾੜੀ ਕਿਵੇਂ ਆ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦੀ ਆ।
ਨਹੀਂ ਨਹੀਂ ਬਾਈ, ਕਰਦਾ ਕੋਈ ਨਹੀਂ ਕਰਦਾ, ਬਸ ਮਾੜਾ ਮੋਟਾ ਕੀ ਕਿਹੜਾ ਪੈਗ ਪੁੱਗ ਲਾ ਲੇ।
ਉਹ ਨਹੀਂ ਯਾਰ, ਉਹ ਮਾੜਾ ਉਹਨੂੰ ਸਮਝਾ ਯਾਰ।
ਉਹ ਥੋੜਾ ਜਿਹਾ ਐਂਪ ਦੇ ਕਰਕੇ ਹੀ ਕਹਿੰਦਾ ਹੈਗਾ।
ਓਏ ਐਂਪ ਕੋਈ ਨਾ, ਆਪਾਂ ਫਸਲ ਦੇਖ ਐਤਕੀ ਤਾਂ ਆੜ੍ਹਤੀਆਂ ਦੇ ਪੂਰੇ ਹੋਏ ਆ।
ਠੀਕ ਹੈ।
ਉਹ ਤੋਂ ਬਾਅਦ ਫਸਲ ਫੁਸਲ ਆਊਗੀ ਕੋਈ ਨਾ, ਜੇ ਮਹਾਰਾਣੀ ਭਲੀ ਕਰਦਾ ਆਪਾਂ ਐਂਪ ਲਵਾ ਦਾਂਗੇ ਯਾਰ।
ਠੀਕ, ਚੱਲ ਕੋਈ ਉਹਨੂੰ ਮਨਾ ਲਊ ਫਿਰ ਮੈਂ।
ਹਾਂ, ਤੂੰ ਉਹਨੂੰ ਮਨਾਈਂ ਮਾੜਾ ਜਿਹਾ, ਬਾਹਲਾ ਰਿਹਾੜ ਪਿਆ
ਕੋਈ ਨਹੀਂ, ਕੋਈ ਨੀ।
ਸਟਾਰਟ।
ਹੋਰ ਕਰ ਲਾ ਬੰਦ ਇਹਨੂੰ। ਹੋਰ ਯਾਰ, ਬਸ ਠੀਕ ਐ। ਤੈਨੂੰ ਫੋਨ ਤਾਂ ਇਸ ਕਰਕੇ ਹੀ ਲਾਇਆ, ਤੈਨੂੰ ਮੈਂ ਉਦੇ ਵੀ ਦੱਸੀ ਗੱਲ।
ਅੱਛਾ।
ਜਿੱਦੇ ਆਏ ਸੀ ਗੱਗੀ।
ਹਾਂ।
ਬਸ ਯਾਰ, ਬੁੜਾ ਐਂਪ ਲਵਾ ਕੇ ਹੀ ਨਹੀਂ ਦਿੰਦਾ ਯਾਰ।
ਲਵਾ ਕੇ ਨਹੀਂ ਦਿੰਦਾ ਹੈਗਾ।
ਓਹੋ।
ਬਾਪੂ ਨਾਲ ਕਰ ਗੱਲ ਕਰ।
ਬਾਪੂ ਨਾਲ ਤਾਂ, ਬਾਪੂ ਨਾਲ ਮੈਂ ਤਾਂ ਸੀਰੀ ਨਾਲ ਵੀ ਗੱਲਾਂ ਕਰ ਲਈਆਂ।
ਮਾੜਾ ਸੀਰੀ ਨੂੰ ਪੰਪ ਦੇ, ਬਾਪੂ ਸੀਰੀ ਦੀ ਵਧੀਆ ਮੰਨਦਾ ਹੈ।
ਮੈਂ ਤਾਂ ਬਥੇਰਾ ਕਹਿਤਾ ਉਹਨੂੰ ਵੀ, ਮੁਨਸ਼ੀ ਨੂੰ ਵੀ ਮੈਂ ਤਾਂ ਬੋਤਲ ਬੋਤਲ ਪਿਆ ਦਿੰਨਾ।
ਬਸ ਕੋਈ ਨਹੀਂ, ਇੱਕ ਅੱਧਾ ਦਿਨ ਹੋਰ ਉਹਨੂੰ ਕਰ, ਉਹਨੂੰ ਹੌਲੀ ਹੌਲੀ ਭਜਾ ਲਾ, ਬਾਪੂ ਨਾਲ ਆਪੇ ਗੱਲ ਕਰ ਲੂਗਾ।
ਚੱਲ ਕੋਈ ਨਹੀਂ, ਕਰ ਦੇ। ਚੱਲ ਮੋੜ ਆਪਾਂ ਪਿੰਡ ਗੇੜਾ ਮਾਰ ਕੇ।
ਚੱਲ ਆ ਜਾ।